ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ। ਅੱਜ ਆਪਾਂ ਬਣਾ ਕੇ ਤਿਆਰ ਕਰਾਂਗੇ ਭਿੰਡੀ ਦੀ ਸਬਜ਼ੀ। ਭਿੰਡੀ ਦੀ ਸਬਜ਼ੀ ਬਹੁਤ ਟੇਸਟੀ ਬਣਦੀ ਹੈ ਤੇ ਇਹ ਛੋਟੇ ਤੋਂ ਲੈ ਕੇ ਵੱਡਿਆਂ ਤੱਕ ਖਾਣਾ ਬਹੁਤ ਪਸੰਦ ਹੈ, ਕਿਉਂਕਿ ਭਿੰਡੀ ਦੀ ਸਬਜ਼ੀ ਇੱਕ ਸੁੱਕੀ ਬਣਦੀ ਹੈ ਤੇ ਇਸ ਕਰਕੇ ਸਾਰਿਆਂ ਨੂੰ ਇਹੀ ਚਟਪਟੀ ਜਿਹੀ ਭਿੰਡੀ ਦੀ ਸਬਜ਼ੀ ਬਹੁਤ ਟੇਸਟੀ ਲੱਗਦੀ ਹੈ। ਤੇ ਅੱਜ ਆਪਾਂ ਇਹ ਮਸਾਲੇਦਾਰ ਭਿੰਡੀ ਦੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ। ਲਓ ਜੀ, ਆਪਾਂ ਇੱਥੇ ਕੱਟ ਲਈ ਭਿੰਡੀ। ਭਿੰਡੀ ਦੀ ਕਟਿੰਗ ਕਰਕੇ ਰੱਖ ਲਈ ਸੀ। ਮੈਂ ਇੱਕ ਭਿੰਡੀ ਰੱਖੀ ਸੀ, ਇਹ ਵੀ ਜਸਟ ਦਿਖਾਉਣ ਦੇ ਮਾਰੇ, ਤੇ ਵੀ ਆਪਾਂ ਇਹਨੂੰ ਇਸ ਤਰ੍ਹਾਂ ਕਟਿੰਗ ਕਰਨਾਗਾ ਤੇ ਮੈਂ ਛੋਟੇ ਪੀਸਾਂ ਦੇ ਵਿੱਚ ਕੱਟ ਕੀਤਾਗਾ। ਤੇ ਹੁਣ ਆਪਾਂ ਲੈਤੇ ਜੀ ਪਿਆਜ਼ ਬਰਾਬਰ ਮਾਤਰਾ ਦੇ ਵਿੱਚ, ਜਿੰਨੀ ਆਪਾਂ ਭਿੰਡੀ ਲੈਤੀ ਸੀ। ਤੇ ਨਾਲ ਹੀ ਆਪਾਂ ਦੇਖੋ ਜੀ ਦੂਜਾ ਮਸਾਲੇ ਕੱਟ ਕੇ ਰੱਖੇ ਹੋਏ ਆ। ਤੇ ਨਾਲ ਆਪਾਂ ਇੱਥੇ ਇੱਕ ਕੜਛੀ ਸਰੋਂ ਦੀ ਤੇਲ ਦੀ ਪਾਤੀ। ਸਰੋਂ ਦੇ ਤੇਲ ਦੇ ਵਿੱਚ ਹੀ ਭਿੰਡੀ ਕਰਾਰੀ ਤੇ ਕੁਰਕਰੀ ਜਿਹੀ ਬਣ ਕੇ ਤਿਆਰ ਹੁੰਦੀ ਹੈ। ਇੱਥੇ ਜੀ ਆਪਾਂ ਸਰੋਂ ਦੇ ਤੇਲ ਨੂੰ ਕਰ ਲਿਆ ਜੀ ਗਰਮ ਤੇ ਨਾਲ ਆਪਾਂ ਪਾ ਲਿਆ ਜੀ ਜੀਰਾ ਅੱਧਾ ਕੁ ਚਮਚ। ਤੇ ਹੁਣ ਜੀ ਆਪਾਂ ਪਾਵਾਂਗੇ ਹਰੀਆਂ ਮਿਰਚਾਂ 2 ਤੋਂ 3 ਕਟਿੰਗ ਕੀਤੀਆਂ ਹੋਈਆਂ, ਤੇ ਨਾਲ ਆਪਾਂ ਬਰੀਕ ਲਸਣ ਕੱਟਿਆ ਹੋਇਆ 3 ਤੋਂ 4 ਕਲੀਆਂ, ਤੇ ਤੁਸੀਂ ਅਦਰਕ ਵੀ ਯੂਜ਼ ਕਰ ਸਕਦੇ ਹੋ ਤੇ ਇਹ ਨਾਲ ਐਡ ਕਰ ਸਕਦੇ ਹੋ। ਤੇ ਹੁਣ ਆਪਾਂ ਜੀ ਇਹਨਾਂ ਨੂੰ ਭੁੰਨ ਕੇ ਪਿਆਜ਼ ਪਾਵਾਂਗੇ ਤੇ ਹਲਕਾ ਜਿਹਾ ਇਹਨਾਂ ਨੂੰ ਫਰਾਈ ਕਰ ਲਾਂਗੇ। ਤੇ ਨਾਲ ਹੀ ਮੈਂ ਪਿਆਜ਼ ਕੱਟੇ ਹੋਏ ਪਾਤੇ। ਇਹ ਮੈਂ ਪਿਆਜ਼ ਲੰਮੇ ਲੰਮੇ ਕੱਟੇ, ਤੁਸੀਂ ਬਰੀਕ ਵੀ ਕੱਟ ਸਕਦੇ ਹੋ। ਤੁਸੀਂ ਪਿਆਜ਼ਾਂ ਨੂੰ ਬਾਅਦ ਦੇ ਵਿੱਚ ਵੀ ਭੁੰਨ ਸਕਦੇ ਹੋ ਤੇ ਪਹਿਲਾਂ ਵੀ ਭੁੰਨ ਸਕਦੇ ਹੋ। ਜੇਕਰ ਤੁਸੀਂ ਪਹਿਲਾਂ ਭੁੰਨੋਗੇ ਤੇ ਇਹਨਾਂ ਦਾ ਪਾਣੀ ਸੁਕਾਉਣਾ ਬਹੁਤ ਜ਼ਰੂਰੀ ਹੈ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਕਰਨਾ ਬਹੁਤ ਜ਼ਰੂਰੀ ਹੈ। ਤੇ ਹੁਣ ਆਪਾਂ ਮਿਕਸ ਕਰਤੇ ਜੀ ਇੱਕ ਵਾਰੀ ਪਿਆਜ਼। ਮਿਕਸ ਕਰਨ ਤੋਂ ਬਾਅਦ ਇਹਨਾਂ ਨੂੰ ਆਪਾਂ ਲਾਈਟ ਜਿਹੇ ਬਰਾਊਨ ਕਰ ਲਏ। ਤੁਸੀਂ ਦੇਖ ਸਕਦੇ ਹੋ ਮੈਂ ਚੰਗੇ ਤਰੀਕੇ ਨਾਲ ਇਹਨਾਂ ਦਾ ਪਾਣੀ ਸੁਕਾ ਦਿੱਤਾ। ਇਸ ਤਰ੍ਹਾਂ ਭੁੰਨ ਕਰਨੀ ਆ ਪਿਆਜ਼ ਤੇ ਤਾਂ ਹੀ ਆਪਣੀ ਭਿੰਡੀ ਦੀ ਸਬਜ਼ੀ ਟੇਸਟੀ ਬਣ ਕੇ ਤਿਆਰ ਹੋਊਗੀ। ਇੱਥੇ ਆਪਾਂ ਭਿੰਡੀ ਲੈ ਲਈ ਜੀ। ਭਿੰਡੀ ਮੈਂ 700 ਗ੍ਰਾਮ ਲੈਤੀ ਸੀ ਤੇ ਨਾਲ ਮੈਂ ਇੱਕ ਪਲੇਟ ਭਰ ਕੇ ਪਿਆਜ਼ ਦੀ ਲੈਤੀ ਸੀ। ਤੇ ਪਿਆਜ਼ਾਂ ਦੇ ਨਾਲ ਹੀ ਭਿੰਡੀ ਦੀ ਸਬਜ਼ੀ ਬਹੁਤ ਟੇਸਟੀ ਲੱਗਦੀ ਆ। ਤੇ ਹੁਣ ਆਪਾਂ ਇੱਕ ਵਾਰੀ ਮਿਕਸ ਕਰ ਦਾਂਗੇ ਜੀ ਚੰਗੇ ਤਰੀਕੇ ਦੇ ਨਾਲ, ਤੇ ਭਿੰਡੀ ਨੂੰ ਵੀ ਆਪਾਂ ਚੰਗੇ ਤਰੀਕੇ ਨਾਲ ਭੁੰਨ ਕਰਾਂਗੇ ਤੇ ਮਸਾਲੇ ਵਗੈਰਾ ਆਪਾਂ ਬਾਅਦ ਦੇ ਵਿੱਚ ਐਡ ਕਰਾਂਗੇ। ਤੁਸੀਂ ਨਮਕ ਐਡ ਕਰਨਾ ਚਾਹੁੰਦੇ ਹੋ ਤਾਂ ਪਿਆਜ਼ਾਂ ਦੇ ਵਿੱਚ ਐਡ ਕਰ ਸਕਦੇ ਹੋ ਪਹਿਲਾਂ, ਜਿਹਦੇ ਨਾਲ ਪਿਆਜ਼ ਛੇਤੀ ਭੁੱਜ ਹੋ ਜਾਂਦੇ ਨੇ। ਤੇ ਹੁਣ ਜੀ ਆਪਾਂ ਇੱਕ ਵਾਰੀ ਮਿਕਸ ਕਰ ਲਾਂਗੇ ਜੀ ਚੰਗੇ ਤਰੀਕੇ ਨਾਲ। ਆਪਾਂ ਭਿੰਡੀ ਨੂੰ ਭੁੰਨਾਂਗੇ ਜੀ। ਤੇ ਭਿੰਡੀ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਤੇ ਜੈਲ ਜਿਹੀ ਟਾਈਪ ਹੈ ਨਾ ਆ ਜਾਂਦੀ ਹੈ ਤੇ ਜੈਲ ਜਿਹੀ ਬਣਨੀ ਸ਼ੁਰੂ ਹੋ ਜਾਂਦੀ ਹੈ ਤੇ ਉਹ ਮਚਾਉਣਾ ਬਹੁਤ ਜ਼ਰੂਰੀ ਹੁੰਦਾ। ਤੇ ਇਸ ਤਰੀਕੇ ਨਾਲ ਆਪਾਂ ਇਹਦੇ ਵਿੱਚ ਦਹੀਂ ਦਾ ਇਸਤੇਮਾਲ ਕਰਾਂਗੇ, ਜਿਹਦੇ ਨਾਲ ਇਹਦੀ ਜੈਲ ਜਿਹੀ ਖਤਮ ਹੋ ਜਾਂਦੀ ਹੈ, ਜਾਲੇ ਜਿਹੇ ਖਤਮ ਹੋ ਜਾਂਦੇ ਨੇ।
ਹੁਣ ਜੀ ਤੁਸੀਂ ਦੇਖ ਸਕਦੇ ਹੋ, ਆਪਣੇ ਬਿਲਕੁਲ ਵੀ ਜਾਲੇ ਜੇ ਨਹੀਂ ਬਣੇ, ਬਹੁਤ ਘੱਟ ਬਣੇ ਆ। ਤੇ ਹੁਣ ਆਪਾਂ ਜੀ ਟਮਾਟਰ ਲਾਸਟ ਦੇ ਵਿੱਚ ਐਡ ਕੀਤਾ। ਦੋ ਟਮਾਟਰ ਲੈਤੇ ਸੀ ਮੈਂ, ਰਫਲੀ ਜੀ ਕੱਟ ਲਏ, ਕਿਉਂਕਿ ਟਮਾਟਰ ਜੇ ਆਪਾਂ ਪਹਿਲਾਂ ਐਡ ਕਰਦੇ ਹਾਂ ਤਾਂ ਟਮਾਟਰ ਦਾ ਪਿਊਰੀ ਜੀ ਬਣ ਜਾਂਦੀ ਹੈ ਤੇ ਇਸ ਕਰਕੇ ਆਪਾਂ ਨੂੰ ਬਾਅਦ ਦੇ ਵਿੱਚ ਐਡ ਕਰਨੀ ਚਾਹੀਦੀ ਹੈ ਜੇਕਰ ਆਪਾਂ ਕੱਟ ਕੇ ਐਡ ਕਰਦੇ ਹਾਂ। ਜੇਕਰ ਆਪਾਂ ਪਿਊਰੀ ਬਣਾ ਕੇ ਐਡ ਕਰਨਾ ਚਾਹੁੰਦੇ ਤਾਂ ਉਸ ਤਰੀਕੇ ਨਾਲ ਵੀ ਕਰ ਸਕਦੇ ਹਾਂ, ਫਿਰ ਆਪਾਂ ਪਹਿਲਾਂ ਵੀ ਐਡ ਕਰ ਸਕਦੇ ਹਾਂ। ਤੇ ਹੁਣ ਜੀ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਜੀ। ਹੁਣ ਇੱਥੇ ਆਪਾਂ ਮਸਾਲਾ ਤਿਆਰ ਕਰਦੇ ਹਾਂ ਜੀ। ਅੱਧਾ ਚਮਚ ਆਪਾਂ ਹਲਦੀ ਤੇ ਅੱਧਾ ਚਮਚ ਆਪਾਂ ਧਨੀਆ ਪਾਊਡਰ। ਤੇ ਹੁਣ ਜੀ ਆਪਾਂ ਇੱਕ ਪਾਵਾਂਗੇ 1 ਚਮਚ ਦਰਦੜੀ ਕੁੱਟੀ ਹੋਈ ਲਾਲ ਮਿਰਚ। ਇੱਥੇ ਜੀ ਮੈਂ ਲਾਲ ਮਿਰਚ ਐਡ ਕੀਤੀ ਆ, ਜਿਹੜੀ ਕਿ ਬਹੁਤ ਟੇਸਟੀ ਤੇ ਕਰੰਚੀ ਜਿਹਾ ਪਣ ਦਿੰਦੀ ਹੈ ਭਿੰਡੀ ਦੀ ਸਬਜ਼ੀ ਦੇ ਵਿੱਚ। ਆਪਾਂ ਨੂੰ ਸੁੱਕੀਆਂ ਮਿਰਚਾਂ ਨੂੰ ਕੁੱਟ ਕੇ ਹੀ ਪਾਉਣਾ ਚਾਹੀਦਾ ਤੇ ਤੁਸੀਂ ਕਸ਼ਮੀਰੀ ਲਾਲ ਮਿਰਚ ਵੀ ਪਾ ਸਕਦੇ ਹੋ, ਜਿਹਦੇ ਨਾਲ ਕਲਰ ਵਧੀਆ ਆ ਸਕੇ। ਤੇ ਇੱਥੇ ਆਪਾਂ ਅੱਧਾ ਚਮਚੀ ਗਰਮ ਮਸਾਲਾ ਪਾਇਆ। ਹੁਣ ਜੀ ਆਪਾਂ ਮਿਕਸ ਕਰ ਦਾਂਗੇ ਸਾਰੇ ਮਸਾਲੇ ਨੂੰ, ਆਪਾਂ ਇੱਕ ਵਾਰੀ ਮਿਕਸ ਕਰ ਲਾਂਗੇ। ਤੇ ਮਿਕਸ ਕਰਨ ਤੋਂ ਬਾਅਦ ਆਪਾਂ ਐਡ ਕਰਾਂਗੇ। ਤੁਸੀਂ ਬਿਲਕੁਲ ਵੀ ਇਹਦੇ ਵਿੱਚ ਪਾਣੀ ਨਹੀਂ ਯੂਜ਼ ਕਰਨਾ ਤੇ ਭਿੰਡੀ ਦੀ ਸਬਜ਼ੀ ਦੇ ਵਿੱਚ ਬਿਲਕੁਲ ਪਾਣੀ ਨਹੀਂ ਐਡ ਹੁੰਦਾ। ਜੇਕਰ ਤੁਸੀਂ ਪਹਿਲਾਂ ਮਸਾਲਾ ਬਣਾ ਕੇ ਤੇਲ ਦੇ ਵਿੱਚ ਭੁੰਨਦੇ ਹੋ ਤਾਂ ਤੁਸੀਂ ਐਡ ਕਰ ਸਕਦੇ ਹੋ ਤੇ ਬਾਅਦ ਦੇ ਵਿੱਚ ਨਹੀਂ ਕਰਨਾ। ਤੇ ਹੁਣ ਜੀ ਆਪਾਂ ਇੱਥੇ ਨਮਕ ਲੈਤਾ। ਨਮਕ ਮੈਂ ਪਹਿਲਾਂ ਐਡ ਨਹੀਂ ਕੀਤਾ ਸੀ, ਤੁਸੀਂ ਪਹਿਲਾਂ ਵੀ ਐਡ ਕਰ ਸਕਦੇ ਹੋ। ਹੁਣ ਆਪਾਂ ਮਿਕਸ ਕਰ ਦਾਂਗੇ ਜੀ। ਨਮਕ ਤੁਸੀਂ ਟੇਸਟ ਅਨੁਸਾਰ ਲੈਣਾ। ਹੁਣ ਜੀ ਆਪਾਂ ਨਮਕ ਨੂੰ ਮਿਕਸ ਕਰ ਲਾਂਗੇ ਜੀ। ਮਿਕਸ ਕਰਨ ਤੋਂ ਬਾਅਦ ਆਪਾਂ ਮਸਾਲੇ ਐਡ ਕਰਾਂਗੇ। ਤੁਸੀਂ ਦੇਖ ਸਕਦੇ ਹੋ ਟਮਾਟਰ ਆਪਣੇ ਪੱਕ ਗਏ ਨੇ ਤੇ ਟਮਾਟਰ ਆਪਣੇ ਬਿਲਕੁਲ ਉਸੇ ਤਰ੍ਹਾਂ ਨੇ ਤੇ ਟਮਾਟਰ ਦਾ ਕਲਰ ਉਸੇ ਤਰ੍ਹਾਂ ਹੀ ਹੈ ਤੇ ਪਿਊਰੀ ਜੀ ਨਹੀਂ ਬਣੀ ਟਮਾਟਰਾਂ ਦੀ। ਤੇ ਹੁਣ ਆਪਾਂ ਜੀ ਮਸਾਲੇ ਐਡ ਕਰਾਂਗੇ। ਚੰਗੇ ਤਰੀਕੇ ਨਾਲ ਹਿਲਾ ਕੇ ਆਪਾਂ ਮਸਾਲੇ ਸਾਰੇ ਐਡ ਕਰ ਲੈਣੇ ਆ। ਤੁਸੀਂ ਇਹਦੇ ਵਿੱਚ ਆਮਚੂਰ ਪਾਊਡਰ ਵੀ ਪਾ ਸਕਦੇ ਹੋ ਤੇ ਅਨਾਰਦਾਨਾ ਵੀ ਪਾ ਸਕਦੇ ਹੋ ਭਿੰਡੀ ਦਾ ਟੇਸਟ ਹੋਰ ਵਧਾਉਣ ਲਈ। ਤੇ ਆਪਾਂ ਲੈਮਨ ਦਾ ਜੂਸ ਪਾਵਾਂਗੇ, ਜਿਹਦੇ ਨਾਲ ਭਿੰਡੀ ਆਪਣੀ ਕਰਾਰੀ ਜੀ ਬਣ ਕੇ ਤਿਆਰ ਹੋਊਗੀ, ਖੱਟਾ ਜਿਹਾ ਪਣ ਆਊਗਾ। ਤੁਸੀਂ ਇਹਨੂੰ ਖੱਟਾ ਜਿਹਾ ਪਣ ਦੇਣ ਲਈ ਆਮਚੂਰ ਪਾਊਡਰ ਵੀ ਪਾ ਸਕਦੇ ਹੋ। ਹੁਣ ਜੀ ਆਪਾਂ ਇਹਨੂੰ ਮਿਕਸ ਕਰਾਂਗੇ ਮਸਾਲਿਆਂ ਨੂੰ। ਹੁਣ ਜੀ ਆਪਾਂ ਮਿਕਸ ਕਰ ਲਾਂਗੇ। ਦੇਖੋ, ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਕਰਾਂਗੇ ਤੇ ਇਸ ਦੇ ਨਾਲ ਆਪਣੀਆਂ ਜਾਲੇ ਜੇ ਖਤਮ ਹੋ ਜਾਣਗੇ, ਭਿੰਡੀ ਦੀ ਇਹ ਜੈਲ ਜੀ ਬਿਲਕੁਲ ਖਤਮ ਹੋ ਜੂ। ਜੇਕਰ ਆਪਾਂ ਗੈਸ ਦੀ ਫਲੇਮ ਨੂੰ ਆਪਾਂ ਲੋ ਟੂ ਮੀਡੀਅਮ ਰੱਖਣਾ।
ਤੇ ਉਹ 'ਤੇ ਆਪਾਂ ਭੁੰਨ ਕਰ ਲਾਂਗੇ। ਬਿਲਕੁਲ ਆਪਣੇ ਜਾਲੇ ਜਿਹੇ ਖਤਮ ਹੋ ਜਾਣਗੇ ਭਿੰਡੀ ਦੇ। ਤੁਸੀਂ ਦੇਖ ਸਕਦੇ ਹੋ ਭਿੰਡੀ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਆ। ਤੁਸੀਂ ਇਹ ਸਬਜ਼ੀ ਪਰਾਂਠੇ ਨਾਲ, ਰੋਟੀ ਨਾਲ ਖਾ ਸਕਦੇ ਹੋ, ਬਹੁਤ ਟੇਸਟੀ ਲੱਗਦੀ ਆ। ਤੇ ਇੱਥੇ ਮੈਂ ਲੈਮਨ ਜੂਸ ਐਡ ਕੀਤਾ ਤੇ ਇੱਕ ਚਮਚ ਤੁਸੀਂ ਆਪਦੇ ਟੇਸਟ ਅਨੁਸਾਰ ਐਡ ਕਰ ਸਕਦੇ ਹੋ, ਵੱਧ ਘੱਟ ਜਿੰਨਾ ਕਰਨਾ ਚਾਹੁੰਦੇ ਹੋ। ਤੇ ਹੁਣ ਆਪਾਂ ਇੱਕ ਵਾਰੀ ਮਿਕਸ ਕਰ ਦਾਂਗੇ ਤੇ ਲੈਮਨ ਨਾਲ ਵੀ ਭਿੰਡੀ ਦਾ ਟੇਸਟ ਬਹੁਤ ਵਧੀਆ ਹੁੰਦਾ। ਪਲੇਟ ਦੇ ਵਿੱਚ ਆਪਾਂ ਸਰਵ ਕਰ ਲਾਂਗੇ ਭਿੰਡੀ ਦੀ ਸਬਜ਼ੀ। ਤੁਸੀਂ ਦੇਖ ਸਕਦੇ ਹੋ ਟਮਾਟਰ ਆਪਣੇ ਬਿਲਕੁਲ ਵੀ ਪਿਊਰੀ ਜਿਹੀ ਨਹੀਂ ਬਣੀ ਤੇ ਉਸੇ ਤਰ੍ਹਾਂ ਹੈ। ਤੇ ਤੁਸੀਂ ਦੇਖ ਸਕਦੇ ਹੋ ਭਿੰਡੀ ਆਪਣੀ ਖਿਲੀ ਖਿਲੀ ਜਿਹੀ ਬਣੀ ਹੈ, ਬਿਲਕੁਲ ਚਿਪਕੂ ਜਿਹਾ ਨਹੀਂ ਬਣਿਆ। ਤੁਸੀਂ ਇਸ ਤਰੀਕੇ ਨਾਲ ਵੀ ਬਣਾ ਸਕਦੇ ਹੋ ਭਿੰਡੀ ਨੂੰ। ਤੁਸੀਂ ਪਹਿਲਾਂ ਵੀ ਭਿੰਡੀ ਨੂੰ ਫਰਾਈ ਕਰ ਸਕਦੇ ਹੋ, ਬਾਅਦ ਦੇ ਵਿੱਚ ਤੁਸੀਂ ਪਿਆਜ਼ ਪਾ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਭਿੰਡੀ ਦੀ ਸਬਜ਼ੀ ਬਹੁਤ ਟੇਸਟੀ ਬਣ ਕੇ ਤਿਆਰ ਹੋਈ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਜੀ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ ਤੇ ਨਾਲੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਤੇ ਆਪਾਂ ਫਿਰ ਮਿਲਾਂਗੇ ਕਿਸੇ ਨਿਊ ਤੇ ਡਿਲੀਸ਼ੀਅਸ ਜਿਹੀ ਰੈਸਪੀ ਦੇ ਨਾਲ। ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ, ਬਾਏ ਬਾਏ।